ਜੋ ਜਿੱਥੇ ਉਹਦਾ ਹੋਸਟਲ ਸੀ, ਉੱਥੇ ਉਹਨੇ ਪਹੁੰਚਣਾ ਸੀ, ਉਹਨੂੰ ਪਹੁੰਚਣ ਨਹੀਂ ਦਿੱਤਾ। ਕੀ ਗੱਲ, ਪਹਿਲਾਂ ਸਟੂਡੈਂਟ ਨੂੰ ਦੱਸਿਆ ਨਹੀਂ ਗਿਆ, ਕੋਈ ਮੈਸੇਜ ਨਹੀਂ ਕੀਤਾ ਗਿਆ ਵੀ ਕੱਲ ਨੂੰ ਐਡਾ ਵੱਡਾ ਸੰਘਰਸ਼ ਉਲੀਕਿਆ ਜਾਣਾ?
ਮਤਲਬ ਉਹਦਾ I card ਵੀ ਸੀਗਾ ਤਾਂ ਵੀ ਉਹਨੂੰ ਅੰਦਰ ਜਾਣ ਨਹੀਂ ਦੇ ਰਹੇ ਸੀ। ਹਰ ਵਾਰ ਜਦ ਚੋਣਾਂ ਹੁੰਦੀਆਂ, ਇਹ ਜਿਹਾ ਉਬਾਲਾ ਹੁੰਦਾ ਹੀ ਹੈ। ਸੈਂਟਰ ਸਰਕਾਰ ਵੱਲੋਂ ਵੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੇਂਦਰ ਵੱਲੋਂ, ਕਿ ਇਹਨੂੰ ਚੋਣਾਂ ਨੂੰ ਭੰਗ ਕੀਤਾ ਜਾਵੇ। ਨੋਟੀਫਿਕੇਸ਼ਨ ਕਈ ਵਾਰ ਜਾਰੀ ਕੀਤੇ ਗਏ, ਕਈ ਵਾਰ ਨੋਟੀਫਿਕੇਸ਼ਨ ਵਾਪਸ ਵੀ ਲਿੱਤੇ ਗਏ।
ਕੀ ਲੱਗਦਾ, ਐਡਾ ਵੱਡਾ ਸੰਘਰਸ਼ ਉਲੀਕਣ ਦੀ ਲੋੜ ਕਿਉਂ ਪਈ?
ਅੱਜ ਦੀ ਨੌਜਵਾਨ ਪੀੜ੍ਹੀ ਉਹ ਜਾਗਰੂਕ ਹੋ ਚੁੱਕੀ ਹੈ ਆਪਣੇ ਹੱਕਾਂ ਪ੍ਰਤੀ, ਉਹ ਆਪਣੀ ਆਵਾਜ਼ ਨੂੰ ਬੁਲੰਦ ਕਰਨੋਂ ਪਿੱਛੇ ਨਹੀਂ ਹਟੇਗੀ।
ਖਬਰ ਆ ਰਹੀ ਹੈ ਕਿ 18-19 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਐਗਜ਼ਾਮ ਹੋਣੇ ਨੇ, ਉਹ ਵੀ ਹੈ ਜਿਹੜੇ ਰੱਦ ਹੋ ਸਕਦੇ ਨੇ।
ਉਹ ਜਦ ਇਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ, ਤੁਸੀਂ ਦੇਖੋਗੇ ਹਾਹਾਕਾਰ ਮਚ ਗਈ। ਸਾਰਾ ਸੋਸ਼ਲ ਮੀਡੀਆ, ਸਾਰੇ ਚੈਨਲ, ਹਰੇਕ ਇਹ ਸਭ ਉਹਨਾਂ ਦੀ ਅੱਖ ਹੀ ਸੀ ਕਿ ਸਾਡੇ ਵਿਦਿਆਰਥੀਆਂ ਬੱਚਿਆਂ ਦਾ ਕੀ ਹੋਏਗਾ।
ਇਸ ਸੰਘਰਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਤੱਕ ਵੀ ਜੁੜੀਆਂ ਹੋਈਆਂ ਸੀ।
ਬਿਲਕੁਲ ਜੁੜੀਆਂ ਹੋਈਆਂ। ਜਿਹੜੇ ਸਟੂਡੈਂਟ ਪੜ੍ਹ ਚੁੱਕੇ ਸੀਗੇ, ਉਹਨਾਂ ਨੂੰ ਰੋਕ ਦਿੱਤਾ ਗਿਆ। ਜਿਹੜੇ ਭੇਤੀ ਸੀ ਨਾ, ਪਿਛਲੇ ਗੇਟਾਂ ਤੋਂ ਟੱਪ ਕੇ ਆ ਗਏ, ਉੱਧਰੋਂ ਟੱਪ ਕੇ ਆ ਗਏ, ਮਤਲਬ ਉਹ ਇਸ ਮੁਜ਼ਾਹਰੇ ਦਾ ਹਿੱਸਾ ਬਣੇ। ਤਰਨਤਾਰਨ ਬੜਾ ਹੀ ਸੈਂਸਿਟਿਵ ਮਾਹੌਲ ਹੈ। ਤੁਸੀਂ ਰਾਤ ਨੂੰ ਤੇ ਇਕੱਲੇ ਨਹੀਂ ਜਾ ਸਕਦੇ। ਉਹਦੇ ਪੁਲਿਸ ਦੀ ਵਰਦੀ ਦੇ ਵਿੱਚ ਹੀ ਕਈ ਗੈਂਗਸਟਰ ਇਹ ਜਿਹਾ ਵਾਕਾ ਕਰ ਜਾਂਦੇ ਨੇ ਕਿ ਤੁਸੀਂ ਮਤਲਬ ਸਮਝ ਨਹੀਂ ਸਕਦੇ ਕੀ ਹੋਇਆ। ਤੁਸੀਂ ਸੋਚੋਗੇ ਜਿਹੜਾ ਆਪ ਪਾਰਟੀ ਦਾ ਉਮੀਦਵਾਰ ਹੈ ਨਾ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੀ। ਭਗਵੰਤ ਮਾਨ ਹੋਰੀ ਇਹ ਕਹਿੰਦੇ ਸੀ ਕਿ ਉਹ ਨਸ਼ੇ ਦਾ ਤਸਕਰ ਹੈ, ਉਹਨੂੰ ਕਹਿੰਦੇ ਤੇ ਮਜੀਠੇ ਦੇ ਬਹੁਤ ਕਰੀਬ ਹੈ ਉਹ। ਅੱਜ ਫਿਰ ਉਹਨਾਂ ਨੂੰ ਉਹ ਟਿਕਟ ਦੇ ਕੇ ਨਵਾਜਿਆ ਗਿਆ।
ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਪ੍ਰੋਗਰਾਮ ਵਿਚਾਰ ਚਰਚਾ ਲੈ ਕੇ ਇੱਕ ਵਾਰ ਫੇਰ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਭਖਦੇ ਮਸਲੇ ਨੂੰ ਲੈ ਕੇ। ਇਸ ਸਮੇਂ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਅੱਜ ਦਰਸ਼ਕੋ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਭਖਦੇ ਮਸਲੇ ਨੂੰ ਲੈ ਕੇ, ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜਿਆ ਹੋਇਆ। ਪੰਜਾਬ ਯੂਨੀਵਰਸਿਟੀ ਦੇ ਵਿੱਚ 10 ਨਵੰਬਰ ਨੂੰ ਇੱਕ ਵੱਡਾ ਸੰਘਰਸ਼ ਉਲੀਕਿਆ ਗਿਆ ਸੀ। ਇਕੱਤਰਤਾ ਕਿਉਂ ਕੀਤੀ ਗਈ, ਕੀ ਮਕਸਦ ਸੀ ਇਸ ਵੱਡੇ ਸੰਘਰਸ਼ ਨੂੰ ਉਲੀਕਣ ਦਾ, ਗੱਲਬਾਤ ਕਰਾਂਗੇ। ਪਰਮਿੰਦਰ ਜੀ, ਕੀ ਲੱਗਦਾ, ਐਡਾ ਵੱਡਾ ਸੰਘਰਸ਼ ਉਲੀਕਣ ਦੀ ਲੋੜ ਕਿਉਂ ਪਈ?
ਬਿਲਕੁਲ ਸਹੀ ਗੱਲ ਸੁਣਿਆ। ਪਿਛਲੇ ਦਿਨਾਂ 'ਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਲਚਲ ਹੀ ਮਚੀ ਦਿਖਾਈ ਦੇ। ਵਿਦਿਆਰਥੀਆਂ ਤੋਂ ਬਹੁਤ ਵੱਡਾ ਇੱਕ ਸੰਗਠਨ ਲਾ ਲਓ ਜਾਂ ਇੱਕ ਗੜ੍ਹ ਲਾ ਲਓ, ਮਤਲਬ ਮੰਗਾਂ ਨੂੰ ਲੈ ਕੇ ਬੜੀ ਤਾਨਾਸ਼ਾਹੀ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਉਹਨਾਂ ਨੇ। ਜਾਣਕਾਰੀ ਮੁਤਾਬਕ ਕਹਿੰਦੇ ਨੇ ਕਿ ਸੈਨੇਟ ਚੋਣਾਂ ਜਿਹੜੀਆਂ ਸੀਗੀਆਂ, 25 ਅਕਤੂਬਰ ਜਾਂ 24 ਅਕਤੂਬਰ ਨੂੰ 2024 ਨੂੰ ਜਿਹੜੇ ਪਿਛਲੇ ਸਾਲ ਹੋਈ ਸੀ, ਖਤਮ ਹੋ ਗਏ ਸੀਗੇ।
ਜੀ।
ਅਕਤੂਬਰ ਦੇ ਵਿੱਚ ਕਾਰਜਕਾਲ ਖਤਮ ਹੋ ਚੁੱਕਿਆ ਸੀਗਾ।
ਜੀ। ਜੀ।
ਤੇ ਉਹ ਸੈਨੇਟ ਚੋਣਾਂ ਕਰਾਉਣ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ, ਜੋ ਯੂਨੀਵਰਸਿਟੀ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ।
ਹੂੰ।
ਤੇ ਸੈਨੇਟ ਹੁੰਦਾ ਕੀ ਹੈ? ਸੈਨੇਟ ਇਹ ਹੈ ਕਿ 1947 ਦੇ ਵਿੱਚ ਇੱਕ ਐਕਟ ਬਣਿਆ ਸੀਗਾ ਯੂਨੀਵਰਸਿਟੀ ਨੂੰ ਲੈ ਕੇ।
ਜੀ।
ਉਹ ਇਹ ਹੁੰਦਾ ਕਿ ਯੂਨੀਵਰਸਿਟੀ ਦੀ ਸਮੂਹ ਜਥੇਬੰਦੀਆਂ ਜਾਂ ਉਹਦਾ ਖਾਕਾ ਲਾ ਲਓ, ਉਹ ਮਤਲਬ ਵਿਦਿਆਰਥੀ ਦੇ ਹੱਕ ਦੀ ਆਵਾਜ਼ ਕਿਸ ਤਰ੍ਹਾਂ, ਕਿਹੜੇ ਸਬਜੈਕਟ ਹੋਣਗੇ, ਉਹਨਾਂ ਦੇ ਹੱਕਾਂ ਨੂੰ ਕਿਵੇਂ ਸਹੀ ਰੱਖਿਆ ਜਾਏਗਾ, ਜਾਂ ਉਹਦਾ ਪੂਰਾ ਲੇਖਾ ਜੋਖਾ ਦੇਖ ਰੇਖ ਕਰਦੇ ਹੁੰਦੇ ਸੀਗੇ ਸੈਨੇਟ।
ਜੀ। ਜੀ।
ਤੇ ਪਿਛਲੇ ਦਿਨਾਂ ਜੀ ਕੁਝ ਕੇਂਦਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਚੋਣਾਂ ਨੂੰ ਰੱਦ ਕਰਨ ਦਾ ਫੈਸਲਾ ਕੀਤਾ ਗਿਆ ਸੀ।
ਹੂੰ।
ਤੁਸੀਂ ਕਿਹਾ ਕਿ ਇਹ ਲੋੜ ਕਿਉਂ ਪਈ? ਇਸੀ ਸੈਨੇਟ ਚੋਣਾਂ ਨੂੰ ਲੈ ਕੇ ਵਿਦਿਆਰਥੀਆਂ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਆਵਾਜ਼ ਬੁਲੰਦ ਦੇ ਨਾਲ ਨਾਲ ਤੁਸੀਂ ਦੇਖੋਗੇ, ਮੈਨੂੰ ਲੱਗਦਾ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਵਿਦਿਆਰਥੀ ਪਹੁੰਚੇ ਨੇ ਤੇ ਉਹਨਾਂ ਦੇ ਮੈਨੂੰ ਲੱਗਦਾ ਪਰਿਵਾਰਕ ਮੈਂਬਰ ਵੀ ਸਪੋਰਟ ਕਰਨ ਲਈ ਪਹੁੰਚੇ ਨੇ ਤੇ ਉਹਨਾਂ ਨੇ ਆਪਣੀ ਆਵਾਜ਼ ਚੋਣਾਂ ਨੂੰ ਦੁਬਾਰਾ ਕਰਾਉਣ ਦੀ ਆਵਾਜ਼ ਨਹੀਂ, ਆਪਣੀ ਆਵਾਜ਼ ਬੁਲੰਦ ਕੀਤੀ ਸੀ।
ਜੀ। ਹੂੰ ਹੂੰ ਹੂੰ। ਜੀ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਹੱਕ ਦੇ ਵਿੱਚ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੀ ਨਿੱਤਰ ਆਈਆਂ ਨੇ। ਜੇ ਗੱਲ ਕਰੀਏ ਸੰਗਰੂਰ ਦਾ ਪਿੰਡ ਹੈ ਸ਼ਾਹਪੁਰ ਥੇੜੀ, ਉਸਨੇ ਮਤਾ ਪਾ ਕੇ ਚੋਣਾਂ ਕਰਵਾਉਣ ਦੀ ਗੱਲ ਕਹੀ ਹੈ।
ਬਿਲਕੁਲ ਸਹੀ ਗੱਲ ਹੈ। ਇਹ ਦੇਖੋ, ਜਿਹੜੀ ਆਵਾਜ਼ ਉਹਨਾਂ ਨੇ ਬੁਲੰਦ ਕੀਤੀ ਸੀ ਕਿ ਪੰਜਾਬ ਨੂੰ ਯੂਨੀਵਰਸਿਟੀ ਨੂੰ ਬਚਾਓ, ਉਹਦੇ ਨਾਲ ਵਿਦਿਆਰਥੀ ਦੇ ਨਾਲ ਨਾਲ ਜਿਹੜੇ ਵਿਦਿਆਰਥੀ ਪਹਿਲਾਂ ਪੜ੍ਹ ਚੁੱਕੇ ਨੇ, ਉਹ ਵੀ ਆਪਣਾ ਆਵਾਜ਼ ਬੁਲੰਦ ਕੀਤੀ ਹੈ ਉਹਨਾਂ ਨੇ, ਉਹਨਾਂ ਨੇ ਸਮਰਥਨ ਕੀਤਾ।
ਜੀ। ਬਿਲਕੁਲ।
ਵੱਡੇ ਵੱਡੇ ਉਹਨਾਂ ਦੇਖੋਗੇ ਸੀ ਉਸ ਨਾਲ ਤਾਂ ਲੈਕਚਰ ਵੀ ਦਿੱਤੇ ਨੇ ਕਿ ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ। ਜੀ।
ਮਤਲਬ ਤੁਸੀਂ ਦੇਖੋਗੇ ਕਈ ਵਿਦਿਆਰਥੀਆਂ ਨੇ ਵਿਰੋਧ ਵੀ ਕੀਤਾ। ਕੁਛ ਮੈਨੂੰ ਲੱਗਦਾ ਇੱਕ ਕੁੜੀ ਦੀ ਵੀਡੀਓ ਵੀ ਵਾਇਰਲ ਹੋ ਰਹੀ ਸੀ, ਮਤਲਬ ਉਹਦਾ I card ਵੀ ਸੀਗਾ ਤਾਂ ਵੀ ਉਹਨੂੰ ਅੰਦਰ ਜਾਣ ਨਹੀਂ ਦੇ ਰਹੇ ਸੀਗੇ, ਠੀਕ ਹੈ, ਮਤਲਬ ਰੋਕਿਆ ਜਾ ਰਿਹਾ ਸੀਗਾ।
ਬਿਲਕੁਲ ਬਿਲਕੁਲ।
ਇਹ ਯੂਨੀਵਰਸਿਟੀ ਦੇ ਅੰਦਰ ਨਾ ਕਈ ਕਾਲਜ ਸੰਸਥਾਵਾਂ ਨਾਲ ਜੁੜੀਆਂ ਹੁੰਦੀਆਂ ਨੇ। ਇੱਕ ਨਾ ਉਹਨਾਂ ਉੱਥੋਂ ਦੇ SOI ਦੇ ਪ੍ਰਧਾਨ ਜਾਂ ਸਟੂਡੈਂਟ ਫੈਡਰੇਸ਼ਨ ਹੁੰਦੀ ਹੈ, ਉਹ ਕਈ ਜੁੜ ਕੇ ਚੁੱਕੇ ਨੇ।
ਜੀ। ਜੀ।
ਉਹਨਾਂ ਇਲਾਵਾ ਉਹਨਾਂ ਦੇ ਪੇਰੈਂਟਸ ਜੁੜ ਚੁੱਕੇ ਨੇ, ਅੱਗੇ ਸੈਨੇਟ ਕਾਰਜਕਾਲ ਦੇ ਜਿਹੜੇ ਮੈਂਬਰ ਸੀਗੇ ਉਹ ਵੀ ਜੁੜ ਚੁੱਕੇ ਸੀਗੇ।
ਹੂੰ। ਹੂੰ।
ਮਤਲਬ ਇੱਕ ਸਾਰਿਆਂ ਨੇ ਇੱਕ ਆਵਾਜ਼ ਨੂੰ ਇਕੱਠ ਕਰਦੇ ਹੋਏ ਬੁਲੰਦ ਆਵਾਜ਼ ਉਠਾਈ ਕੇਂਦਰ ਸਰਕਾਰ ਦੇ ਵਿਰੁੱਧ।
ਜੀ। ਜੀ।
ਇਹਦੇ ਨਾਲ ਤੁਸੀਂ ਦੇਖੋਗੇ ਮਤਲਬ ਇਸ ਮੁੱਦੇ ਉੱਤੇ ਜਿਹੜੇ ਵਿਰੋਧੀ ਸੀ ਉਹ ਵੀ ਸਪੋਰਟ ਕਰਨੀ ਸ਼ੁਰੂ ਕੀਤੀ ਉਹਨਾਂ ਨੇ। ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਕਿ ਇਸ ਯੂਨੀਵਰਸਿਟੀ ਨੂੰ ਬਚਾਇਆ ਜਾਵੇ, ਤਾਨਾਸ਼ਾਹੀ ਨਾ ਕੀਤੀ ਜਾਵੇ।
ਜੀ।
ਜਦ ਕਿ ਸੁਣਿਆ ਜਾਂਦਾ ਕਿ ਜੇ ਆਪਾਂ ਪਿਛੋਕੜ ਦੇਖੀਏ, ਇਹ ਯੂਨੀਵਰਸਿਟੀ ਦੀ ਲੋਕਾਂ ਦੀ ਖੁਦ ਦੀ ਯੂਨੀਵਰਸਿਟੀ ਹੈ। ਮਤਲਬ ਉਹਨਾਂ ਲੋਕਾਂ ਨੇ ਆਪਣੇ ਉਸ ਸਮੇਂ ਦੇ ਜਗ੍ਹਾ ਦਿੱਤੀ ਯੂਨੀਵਰਸਿਟੀ ਬਣਾਉਣ ਲਈ, ਸਮੇਂ ਅਨੁਸਾਰ ਪੈਸਾ ਵੀ ਖਰਚਿਆ।
ਬਿਲਕੁਲ। ਹੂੰ।
ਮਤਲਬ ਉਹਨਾਂ ਨੇ ਇੱਕ ਆਪ ਇਹ ਤਿਆਰ ਕੀਤਾ ਸਿਸਟਮ ਸੀਗਾ ਕਿ ਉਸ ਸਮੇਂ ਦੀ ਲੋੜ ਸੀ ਕਿ ਯੂਨੀਵਰਸਿਟੀ ਬਣਾਉਣ ਦੀ, ਕੇਂਦਰ ਵਿਦਿਆਲਿਆ ਬਣਾਉਣਾ ਚਾਹੁੰਦੇ ਸੀਗੇ, ਮਤਲਬ ਉਹ ਮਿਲ ਜੁਲ ਕੇ ਸਾਰੇ ਲੋਕਾਂ ਨੇ ਬਣਾਈ ਹੋਈ ਹੈ।
ਜੀ। ਹੂੰ ਹੂੰ। ਉਸ ਦਿਨ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ ਇੱਕ ਕੁੜੀ ਦੀ, ਕਿ ਕੁੜੀ ਕਹਿੰਦੀ ਮੈਂ ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਹਾਂ ਤੇ ਸਵੇਰੇ 5 ਵਜੇ ਦੀ ਚੱਲੀ ਹੋਈ ਹਾਂ, ਜਦੋਂ ਯੂਨੀਵਰਸਿਟੀ ਜੋ ਜਿੱਥੇ ਉਹਦਾ ਹੋਸਟਲ ਸੀ, ਉੱਥੇ ਉਹਨੇ ਪਹੁੰਚਣਾ ਸੀ, ਉਹਨੂੰ ਪਹੁੰਚਣ ਨਹੀਂ ਦਿੱਤਾ। ਕੀ ਗੱਲ, ਪਹਿਲਾਂ ਸਟੂਡੈਂਟ ਨੂੰ ਦੱਸਿਆ ਨਹੀਂ ਗਿਆ, ਕੋਈ ਮੈਸੇਜ ਨਹੀਂ ਕੀਤਾ ਗਿਆ ਵੀ ਕੱਲ ਨੂੰ ਐਡਾ ਵੱਡਾ ਸੰਘਰਸ਼ ਉਲੀਕਿਆ ਜਾਣਾ ਹੈ?
ਦੇਖੋ ਸੋਨੇ, ਇਹ ਸੈਨੇਟ ਚੋਣਾਂ ਦੀ ਨਾ, ਇਹ ਅੱਜ ਦੀ ਵਿਰੋਧ ਦੀ ਗੱਲ ਨਹੀਂ ਹੁੰਦੀ, ਇਹ 2020 ਤੋਂ ਲੈ ਕੇ ਕਈ ਸਮੇਂ ਤੋਂ ਚੱਲਦੀ ਆ ਰਹੀ ਹੈ। ਹਰ ਵਾਰ ਜਦ ਚੋਣਾਂ ਹੁੰਦੀਆਂ, ਇਹ ਜਿਹਾ ਉਬਾਲਾ ਹੁੰਦਾ ਹੀ ਹੈ। ਸੈਂਟਰ ਸਰਕਾਰ ਵੱਲੋਂ ਵੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੇਂਦਰ ਵੱਲੋਂ, ਕਿ ਇਹਨੂੰ ਚੋਣਾਂ ਨੂੰ ਭੰਗ ਕੀਤਾ ਜਾਵੇ।
ਜੀ।
ਨੋਟੀਫਿਕੇਸ਼ਨ ਕਈ ਵਾਰ ਜਾਰੀ ਕੀਤੇ ਗਏ, ਕਈ ਵਾਰ ਨੋਟੀਫਿਕੇਸ਼ਨ ਵਾਪਸ ਵੀ ਲਿੱਤੇ ਗਏ। ਇਸ ਵਾਰ ਵੀ ਮੈਨੂੰ ਲੱਗਦਾ ਵਾਪਸ ਲੈ ਲਿਆ ਉਹਨਾਂ ਨੇ।
ਜੀ।
ਮਤਲਬ ਇਹੀ ਜੇ ਕਈ ਹੋਣ ਕਰਕੇ ਸਟੂਡੈਂਟ, ਵਿਦਿਆਰਥੀ ਜੋ ਪੜ੍ਹਦਾ, ਉਹਨੇ ਉੱਥੇ ਆਉਣਾ ਹੀ ਆਉਣਾ ਹੈ।
ਜੀ।
ਜਦ ਕਿ ਪਿਛਲੇ ਕੁਝ ਦਿਨਾਂ 'ਚ ਉਹਨਾਂ ਨੇ ਵਿਦਿਆਰਥੀਆਂ ਨੂੰ ਵੀ ਰੋਕਿਆ, ਜਿਹੜੇ ਉਹਨਾਂ ਕੋਲ I card ਹੈਗੇ ਸੀਗੇ, ਜਿਹੜੇ ਸਟੂਡੈਂਟ ਸੀਗੇ, ਜਿਹੜੇ ਸਵੇਰ ਤੋਂ ਚੱਲੇ ਹੋਏ ਸੀਗੇ, ਉਹਨਾਂ ਨੂੰ ਵੀ ਰੋਕ ਲਿਆ।
ਹੂੰ ਹੂੰ
ਦੇਖੋ, ਸਭ ਤੋਂ ਮੰਦਭਾਗੀ ਪਤਾ ਕੀ ਹੁੰਦਾ?
ਬਿਲਕੁਲ।
ਜਦ ਦੇਸ਼ ਦਾ ਨੌਜਵਾਨ ਆਪਣੇ ਦੇਸ਼ ਦਾ ਭਵਿੱਖ ਨੇ, ਜਦ ਦੇਸ਼ ਦਾ ਭਵਿੱਖ ਸੜਕਾਂ ਤੇ ਰੁਲੇ, ਸੜਕਾਂ ਤੇ ਆਪਣੀ ਆਵਾਜ਼ ਮੰਗ ਨੂੰ ਲੈ ਕੇ ਆਪਣੀ ਆਵਾਜ਼ ਉਠਾਵੇ, ਆਪਣੇ ਪੜ੍ਹਾਈ ਵੱਲ ਧਿਆਨ ਕਟਾ ਕੇ ਇਹਨਾਂ ਪ੍ਰਦਰਸ਼ਨਾਂ ਵੱਲ ਜਾਵੇ, ਤਾਂ ਕਿੱਥੇ ਜਾਏਗੀ?
ਜੀ।
ਦੇਖੋ, ਹਰ ਪਾਸੇ ਇੱਕ ਪੜ੍ਹਾਈ ਦਾ ਵੀ ਕਮੀ ਹੁੰਦੀ ਹੈ, ਸਟੱਡੀ ਦੀ ਵੀ ਕਮੀ ਹੁੰਦੀ ਹੈ, ਜੋ ਸਿਲੇਬਸ ਚੱਲਦੇ ਨੇ ਉਹਨਾਂ ਨੂੰ ਬ੍ਰੇਕ ਆਊਟ ਕੀਤਾ ਜਾਂਦਾ ਹੈ। ਮਤਲਬ ਕਈ ਹੁਣ ਆਉਣ ਵਾਲੇ ਸਮੇਂ ਮੈਨੂੰ ਲੱਗਦਾ ਕਿ ਪੇਪਰ ਵੀ ਕੈਂਸਲ ਹੋ ਸਕਦੇ ਕਿ ਹੋਣਗੇ, ਨਹੀਂ ਹੋਣਗੇ, ਇਹ ਕੁਝ ਉਮੀਦਾਂ ਲਾਈ ਜਾ ਰਹੀ ਹੈ।
ਬਿਲਕੁਲ। ਨਹੀਂ, ਖਬਰ ਆ ਰਹੀ ਹੈ ਕਿ 18-19 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਐਗਜ਼ਾਮ ਹੋਣੇ ਨੇ, ਉਹ ਵੀ ਹੈ ਜਿਹੜੇ ਰੱਦ ਹੋ ਸਕਦੇ ਨੇ ਇਸ ਸੰਘਰਸ਼ ਦੇ ਚੱਲਦਿਆਂ।
ਬਿਲਕੁਲ ਬਿਲਕੁਲ। ਦੇਖੋ, ਇਹ ਹੋ ਰਿਹਾ ਹੈ, ਮਤਲਬ ਕਈ ਸੋਸ਼ਲ ਮੀਡੀਆ ਤੇ ਬੜੀ ਵਾਇਰਲਸ ਹੋ ਰਹੀਆਂ ਨੇ, ਮਤਲਬ ਕਈ ਸਟੂਡੈਂਟਾਂ ਦਾ ਵੀ ਕਈ ਆ ਰਹੇ ਹੈ, ਕੋਈ ਜਿਹੜੇ ਉੱਚ ਵਿਦਵਾਨ ਨੇ ਉਹ ਵੀ ਆਪਣੇ ਆਪਣੇ ਤੱਥ ਪੇਸ਼ ਰੱਖ ਰਹੇ ਨੇ ਕਿ ਉਹ ਕਹਿੰਦੇ ਨੇ ਕਿ ਜੇ ਇਹ ਸੈਨੇਟ ਚੋਣਾਂ ਰੱਦ ਹੋ ਗਈਆਂ, ਇੱਕ ਉਹਦੇ ਵਿੱਚ ਤਾਨਾਸ਼ਾਹੀ ਹੋ ਜਾਏਗਾ, ਲੋਕਤੰਤਰ ਖਤਮ ਹੋ ਜਾਏਗੀ, ਕੇਂਦਰ ਸਰਕਾਰ ਆਪਣੇ ਅਨੁਸਾਰ ਮੁਤਾਬਕ ਜੁਆਇਨ ਕਰਾਏਗੀ, ਮੈਂਬਰ ਬਣਾਏਗੀ, ਇਹ ਕਰਾਏਗੀ।
ਹੂੰ ਹੂੰ ਹੂੰ
ਦੇਖੋ, ਪਿਛਲੀ ਆਪਾਂ ਪਿਛੋਕੜ ਗੱਲ, ਮਤਲਬ ਜਦ ਸੈਨੇਟ ਚੋਣਾਂ ਸੀ 91 ਮੈਂਬਰ ਹੁੰਦੇ ਸੀ, 91, ਹੁਣ ਮੈਨੂੰ ਲੱਗਦਾ 31 ਰਹਿ ਚੁੱਕੇ।
ਜੀ। ਹੂੰ ਬਿਲਕੁਲ ਬਿਲਕੁਲ।
ਮਤਲਬ ਕਾਫੀ ਹੇਰ ਫਦਲ ਹੁੰਦੀ ਜਾ ਰਹੀ ਹੈ, ਪਰ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਉਹ ਜਾਗਰੂਕ ਹੋ ਚੁੱਕੀ ਹੈ ਆਪਣੇ ਹੱਕਾਂ ਪ੍ਰਤੀ, ਉਹ ਆਪਣੇ ਆਵਾਜ਼ ਨੂੰ ਬੁਲੰਦ ਕਰਨੋਂ ਪਿੱਛੇ ਨਹੀਂ ਹਟੇਗੀ।
ਪੰਜਾਬ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਨੇ, ਉਹਨਾਂ ਨੇ ਕਿਹਾ ਸਟੂਡੈਂਟਸ ਨੂੰ ਇੱਕ ਭਰੋਸਾ ਦਿੱਤਾ ਹੈ ਕਿ ਜਲਦ ਹੀ ਜਿਹੜੀਆਂ ਚੋਣਾਂ ਕਰਵਾਈਆਂ ਜਾਣਗੀਆਂ, ਪਰ ਉਹ ਭਰੋਸਾ ਭਰੋਸਾ ਹੀ ਰਹਿ ਗਿਆ। ਕਿੰਨੇ ਦਿਨ ਬੀਤ ਗਏ, ਅਜੇ ਤੱਕ ਐਲਾਨ ਨਹੀਂ ਕੀਤਾ ਗਿਆ ਚੋਣਾਂ ਦਾ।
ਦੇਖੋ ਸੋਨਾ, ਜਦ ਇਹ ਜਿਹੇ ਪ੍ਰਦਰਸ਼ਨ ਹੁੰਦੇ ਆ ਨਾ, ਪ੍ਰਦਰਸ਼ਨ ਬੜੇ ਲੰਬੇ ਚੱਲਦੇ ਨੇ। ਜਦ ਇੱਕ ਕਹਿੰਦੇ ਕਿ ਪਾਵਰ ਸਰਕਾਰ ਜਦ ਹੁੰਦੀ ਹੈ, ਕੋਈ ਚੀਜ਼ ਲਾਗੂ ਕਰ ਦਿੰਦੀ ਹੈ, ਐਕਟ ਜੋ ਨੋਟੀਫਿਕੇਸ਼ਨ ਕੱਢ ਦਿੰਦੀ ਹੈ, ਉਹ ਦੇਖਦੀ ਹੈ ਕਿ ਨੋਟੀਫਿਕੇਸ਼ਨ ਅਸਰ ਕੀ ਹੋਏਗਾ, ਉਹਦੇ ਪ੍ਰਭਾਵ ਕੀ ਪੈਣਗੇ।
ਜੀ। ਹੂੰ
ਉਹ ਜਦ ਇਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ, ਤੁਸੀਂ ਦੇਖੋਗੇ ਹਾਹਾਕਾਰ ਮਚ ਗਈ, ਸਾਰਾ ਸੋਸ਼ਲ ਮੀਡੀਆ, ਸਾਰੇ ਚੈਨਲ, ਹਰੇਕ ਇਹ ਸਭ ਉਹਨਾਂ ਦੀ ਅੱਖ ਹੀ ਸੀ ਕਿ ਸਾਡੇ ਵਿਦਿਆਰਥੀਆਂ ਬੱਚਿਆਂ ਦਾ ਕੀ ਹੋਏਗਾ।
ਜੀ। ਹੂੰ
ਵਿਦੇਸ਼ਾਂ ਦੇ ਵਿੱਚ ਵੀ ਇਹਦੀ ਆਵਾਜ਼ ਗੂੰਜੀ, ਮਤਲਬ ਹਰੇਕ ਮਾਪੇ ਫਿਕਰ ਹੋ ਗਈ ਮਾਪਿਆਂ ਨੂੰ ਕਿ ਸਾਡੇ ਬੱਚਿਆਂ ਦੀ ਆਉਣ ਵਾਲੇ ਸਮੇਂ ਪੜ੍ਹਾਈ ਕਿਸ ਤਰ੍ਹਾਂ ਹੋਏਗੀ, ਫੀਸਾਂ 'ਚ ਵਾਧਾ ਹੋਏਗਾ, ਕੀ ਉਹਨਾਂ ਦੇ ਅਧਿਕਾਰ ਹੋਣਗੇ, ਕੀ ਕੀ ਰਾਈਟਸ ਹੋਣਗੇ, ਮਤਲਬ ਲੋਕਾਂ ਦੇ ਬੱਚਿਆਂ ਦੀ ਪੜ੍ਹਾਈ ਨੂੰ ਇੱਕ ਜਿੰਦਾ ਲਾ ਦਿੱਤਾ ਜਾਏਗਾ।
ਬਿਲਕੁਲ ਬਿਲਕੁਲ।
ਮਤਲਬ ਉਹ ਸਮਾਂ ਦੱਸਦਾ ਕਿ ਉਸ ਮੁਤਾਬਕ ਕੀ ਹੋਣਾ ਸੀ, ਲੋਕਾਂ ਦੀ ਸੋਚ ਮੁਤਾਬਕ ਇਹ ਹੋਣਾ ਸ਼ੁਰੂ ਹੋਇਆ। ਪਰ ਜਦ ਹੋਇਆ ਫੈਸਲਾ ਕੀ ਨੌਜਵਾਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਜਿਹੜੇ ਉੱਥੇ ਬੱਚੇ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਸਮਝਿਆ ਇਸ ਨੂੰ ਕਿ ਇਹਦਾ ਨੁਕਸਾਨ ਕੀ ਹੈ। ਉੱਥੋਂ ਵੱਡੇ ਵੱਡੇ ਸਪੀਚਾਂ ਵੀ ਦਿੱਤੀਆਂ ਗਈਆਂ ਕਿ ਸੈਨੇਟ ਦਾ ਫਾਇਦਾ ਕੀ ਹੈ, ਮਹੱਤਵ ਕੀ ਹੈ, ਹਰ ਇੱਕ ਚੀਜ਼ ਹੈ। ਤੁਸੀਂ ਮੰਨੋ ਕਿ ਉੱਥੇ ਨਾ ਜਿਹੜੇ ਸਟੂਡੈਂਟ ਪੜ੍ਹ ਚੁੱਕੇ ਸੀਗੇ, ਉਹਨਾਂ ਨੂੰ ਰੋਕ ਦਿੱਤਾ ਗਿਆ। ਜਿਹੜੇ ਭੇਤੀ ਸੀ ਨਾ, ਪਿਛਲੇ ਗੇਟਾਂ ਤੋਂ ਟੱਪ ਕੇ ਆ ਗਏ, ਉੱਧਰੋਂ ਟੱਪ ਕੇ ਆ ਗਏ, ਮਤਲਬ ਉਹ ਇਸ ਮੁਜ਼ਾਹਰੇ ਦਾ ਹਿੱਸਾ ਬਣੇ ਆ। ਇਹ ਬੜੀ ਵੱਡੀ ਗੱਲ ਹੁੰਦੀ ਹੈ। ਨਹੀਂ ਤਾਂ ਅੱਜ ਦੇ ਟਾਈਮ 'ਚ ਬੰਦਾ ਇਹ ਸੋਚਦਾ ਕਿ ਅਸੀਂ ਕੀ ਲੈਣਾ, ਆਪਣਾ ਪੜ੍ਹਾਈ ਕਰੀਏ, ਕੀ ਨਹੀਂ ਕਰੀਏ। ਜਿਹੜੀ ਆਪਣੀ ਆਵਾਜ਼ ਨੂੰ ਬੁਲੰਦ ਕਰਦਾ, ਉਹ ਹਮੇਸ਼ਾ ਹੀ ਅੱਗੇ ਵੱਧਦਾ, ਆਪਣੇ ਭਵਿੱਖ ਦੀ ਚਿੰਤਾ ਕਰਦਾ।
ਗੇਟ ਤੱਕ ਤੋੜਦੇ ਦਿਖੇ ਨੇ ਇਸ ਸੰਘਰਸ਼ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਤੱਕ ਵੀ ਜੁੜੀਆਂ ਹੋਈਆਂ ਸੀ।
ਬਿਲਕੁਲ ਜੁੜੀਆਂ ਹੋਈਆਂ, ਬਿਲਕੁਲ। ਦੇਖਿਆ ਤੁਸੀਂ, ਮਤਲਬ ਤਾਨਾਸ਼ਾਹੀ ਰਵੱਈਆ ਨਜ਼ਰ ਵੀ ਆਇਆ, ਲਾਠੀ ਚਾਰਜ ਵੀ ਕੀਤੀ ਗਈ। ਅੱਛਾ, ਨੌਜਵਾਨ ਵੱਲੋਂ ਉੱਥੇ ਲਾਈਵ ਹੋ ਕੇ ਦੱਸਿਆ ਵੀ ਗਿਆ, ਇਹਨਾਂ ਨੇ ਸਾਡੇ ਲਾਠੀਆਂ ਮਾਰੀਆਂ, ਨਿਸ਼ਾਨ ਵੀ ਦਿਖਾਏ, ਲੱਤਾਂ ਦਿਖਾਈਆਂ, ਸਾਟੀਆਂ ਵੱਜੀਆਂ, ਬਾਹਾਂ ਤੇ ਵੱਜੀਆਂ, ਮਤਲਬ ਕਾਫੀ ਵਿਰੋਧ ਹੋਇਆ। ਜਦ ਉਹੀ ਗੱਲ ਪ੍ਰਦਰਸ਼ਨ ਹੁੰਦੇ ਆ ਤਾਂ ਇਹ ਜਿਹੇ ਜਿਹੜੀ ਵਾਰਦਾਤਾਂ ਲਾ ਲਓ ਜਾਈ ਜੇ ਕਿ ਦੇਖਣ ਨੂੰ ਕਾਫੀ ਕੁਝ ਮਿਲਦਾ।
ਹੁਣ ਜਿਹੜਾ ਇੰਨਾ ਵੱਡਾ ਸੰਘਰਸ਼ ਕੀਤਾ ਗਿਆ, ਕੀ ਲੱਗਦਾ ਹੁਣ ਪੰਜਾਬ ਯੂਨੀਵਰਸਿਟੀ ਨੇ ਕੋਈ ਵਿਦਿਆਰਥੀਆਂ ਦੇ ਲਈ ਕੋਈ ਠੋਸ ਕਦਮ ਚੁੱਕਿਆ ਹੈ ਜਾਂ ਨਹੀਂ?
ਦੇਖੋ, ਫਿਲਹਾਲ ਤਾਂ ਉਹਨਾਂ ਨੇ ਇਹ ਕਿ ਨੋਟੀਫਿਕੇਸ਼ਨ ਮਤਲਬ ਆਇਆ ਸੀਗਾ ਕਿ ਉਹਨਾਂ ਨੇ ਇਹੀ ਕਰਕੇ ਕਿ ਰੱਦ ਕਰ ਦਿੱਤੀ ਗਈ। ਰਵਨੀਤ ਬਿੱਟੂ ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਨੇ ਕਿਹਾ ਕਿ ਮੈਂ ਸੈਂਟਰ ਦੇ ਵਿੱਚ ਬੈਠਿਆ ਕਿ ਜਿਵੇਂ ਪਹਿਲਾਂ ਹੁੰਦੇ ਸੀਗੇ ਸੈਨੇਟ ਚੋਣਾਂ ਹੁੰਦੇ, ਉਵੇਂ ਹੋਣਗੀਆਂ, ਕੋਈ ਬਦਲਾਅ ਨਹੀਂ ਕੀਤਾ ਜਾਏਗਾ। ਦੇਖੋ, ਇਸ ਵਿਰੋਧਤਾ ਨੂੰ ਦੇਖ ਕੇ, ਨੌਜਵਾਨ ਨੂੰ ਸੜਕਾਂ ਤੇ ਆਂਦੇ ਦੇਖ ਕੇ ਉਹਨਾਂ ਨੇ ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨੂੰ ਕਿਸ ਤਰ੍ਹਾਂ ਲਾਗੂ ਕਰਨਗੇ।
ਪਰਮਿੰਦਰ ਜੀ, ਜੇ ਸਮੇਂ ਸਿਰ ਚੋਣਾਂ ਨਹੀਂ ਹੁੰਦੀਆਂ ਤਾਂ ਇਸ ਦਾ ਉਹਨਾਂ ਦੀ ਸਟੱਡੀ ਤੇ ਵੀ ਕਾਫੀ ਪ੍ਰਭਾਵ ਪੈ ਸਕਦਾ।
ਬਿਲਕੁਲ ਸੁਣਾ, ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਦ ਦੇਸ਼ ਦਾ ਭਵਿੱਖ ਸੜਕਾਂ ਤੇ ਤੁਰਨਾ ਸ਼ੁਰੂ ਕਰ ਦੇ ਤਾਂ ਉਹ ਸਰਕਾਰ ਕਿਸ ਹੱਦ ਤੱਕ ਹੋਵੇਗੀ, ਇਹ ਕੋਈ ਸਮਝ ਨਹੀਂ ਸਕਦਾ। ਮਤਲਬ ਨੁਕਸਾਨ ਕੀ ਹੋਣਗੇ ਨੌਜਵਾਨ ਪੀੜ੍ਹੀ ਦੀ ਪੜ੍ਹਾਈ ਵੱਲ ਫਰਕ ਪਏਗਾ, ਹੋਰ ਚ ਮੈਂਟਲੀ ਥੋੜਾ ਉਹ ਫਰਕ ਪੈਣਾ, ਮਤਲਬ ਇਹ ਚੀਜ਼ਾਂ ਕਾਫੀ ਦੇਖਣ ਨੂੰ ਕੁਝ ਮਿਲਦਾ।
ਹੁਣ ਇਲੈਕਸ਼ਨ ਦੀ ਮੰਗ ਉੱਠ ਰਹੀ ਹੈ, ਕਹਿੰਦੇ ਜੇ ਉਹਨਾਂ ਦੀ ਮੰਗ ਪੂਰੀ ਨਾ ਕੀਤੀ ਗਈ, ਸਟੂਡੈਂਟਸ ਕਹਿ ਰਹੇ ਨੇ ਵੀ ਜੇ ਉਹਨਾਂ ਦੀ ਮੰਗ ਪੂਰੀ ਨਾ ਕੀਤੀ ਗਈ ਤਾਂ ਉਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਕੰਮਕਾਜ ਆ, ਉਹ ਪੂਰੀ ਤਰ੍ਹਾਂ ਨਾਲ ਠੱਪ ਵੀ ਕਰ ਸਕਦੇ ਨੇ।
ਦੇਖੋ, ਜਦ ਇਹ ਪਿੱਛੇ ਰੌਲਾ ਪਿਆ, ਧਰਨਾ 10 ਦੀ ਕਾਲ ਦਿੱਤੀ ਗਈ ਸੀ, ਵੱਡੇ ਧਰਨੇ ਦੀ ਕਾਲ ਦਿੱਤੀ ਗਈ, ਕਾਫੀ ਪੰਜਾਬ ਤੋਂ ਕਾਫੀ ਵੱਡੇ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਬੰਦੇ ਉੱਥੇ।
ਉਸ ਟਾਈਮ ਵੀ ਇਹ ਕੰਮ ਪ੍ਰਭਾਵਿਤ ਹੋਇਆ ਸੀ, ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋਈ, ਐਡਮਿਨਿਸਟ੍ਰੇਸ਼ਨ ਜਿਹੜਾ ਸੀਗਾ ਉਹ ਵੀ ਪ੍ਰਭਾਵਿਤ ਹੋਇਆ।
ਹੂੰ ਜੀ।
ਮਤਲਬ ਕਾਫੀ ਦੇਖੋ, ਜਦ ਕਿਸੇ ਗੇਟ ਤੇ ਬੰਦ ਕਰ ਦਿੱਤੇ ਜਾਣ, ਹਾਹਾਕਾਰ ਮੱਚ ਜੇ, ਰੌਲਾ ਰੱਪਾ ਮੱਚ ਜੇ, ਜਿੰਦਾਬਾਦ ਨਾਅਰਾ ਲੱਗ ਜਾਣ, ਪੰਜਾਬ ਸਰਕਾਰ ਮੁਰਦਾਬਾਦ ਨਾਅਰਾ ਲੱਗ ਜਾਣ, ਮਤਲਬ ਕਾਫੀ ਕੁਝ ਇਹ ਚੀਜ਼ਾਂ ਨਾ, ਮਤਲਬ ਕਾਫੀ ਸ਼ਟਡਾਊਨ ਹੋ ਜਾਂਦਾ, ਬੰਦ ਹੋ ਜਾਂਦਾ।
ਹੂੰ
ਬੰਦ ਹੋਣ ਨਾਲ ਨੁਕਸਾਨ ਵੀ ਬਹੁਤ ਹੁੰਦਾ ਨਾ। ਤੁਸੀਂ ਦੇਖੋ ਉਸ ਟਾਈਮ ਨੌਜਵਾਨ, ਅੱਜ ਦਾ ਜੇ ਨੌਜਵਾਨ ਕੁੜੀ ਤੁਸੀਂ ਇੱਕ ਸੋਸ਼ਲ ਮੀਡੀਆ ਬਾਈਟ ਕਰਦੀ ਸੀ, ਉਹਨਾਂ ਨੇ ਮਤਲਬ ਕਿਹਾ, ਉਹਨਾਂ ਨੇ ਮਤਲਬ ਤੰਜ ਵੀ ਕੱਸਿਆ ਪੰਜਾਬ ਸਰਕਾਰ ਤੋਂ, ਕਹਿੰਦੇ ਜਦ ਕੇਜਰੀਵਾਲ ਨੂੰ ਕੈਦ ਹੁੰਦੀ ਹੈ ਜਾਂ ਸਜ਼ਾ ਸੁਣਾਈ ਤਾਂ 92 ਐਮਐਲਏ ਆਏ ਨੇ, ਅੱਜ ਐਮਐਲਏ ਕਿਉਂ ਨਹੀਂ ਖੜਾ?
ਹੂੰ ਹੂੰ ਜੀ, ਬਿਲਕੁਲ। ਹੂੰ
ਇੱਕ ਮੈਨੂੰ ਲੱਗਦਾ ਉੱਥੇ ਪਹੁੰਚੇ ਵੀ ਸੀ ਹਰਮੀਤ ਹੋਏ, ਔਰ ਮੈਨੂੰ ਲੱਗਦਾ I think ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਕਿ ਤੁਸੀਂ ਕਿਉਂ ਆਏ, ਕੀ ਆਏ, ਕੀ ਨਹੀਂ ਆਏ।
ਜੀ। ਹੂੰ ਜੀ।
ਕਹਿੰਦੇ ਜਾਂ ਰਾਸ਼ਟਰਪਤੀ ਹੋ ਗਏ, ਰਾਸ਼ਟਰਪਤੀ ਦੇ ਘਰ ਇਹ ਨਾਲ ਹੀ ਰਾਸ਼ਟਰਪਤੀ ਦਾ ਹਾਊਸ, ਜਾਂਦੇ ਕਿਉਂ ਨਹੀਂ, ਫੈਸਲਾ ਕਿਉਂ ਨਹੀਂ ਲੈਂਦੇ? ਮਤਲਬ ਕਾਫੀ ਵਿਰੋਧਤਾ ਹੁੰਦੀ ਹੈ, ਨੁਕਸਾਨ ਹੁੰਦੀ ਹੈ।
ਹੁਣ ਜਿਹੜਾ ਐਡਾ ਵੱਡਾ ਸੰਘਰਸ਼ ਹੋਇਆ ਪਰਮਿੰਦਰ ਜੀ, ਇੱਕੋ ਆਵਾਜ਼ ਨਿਕਲ ਰਹੀ ਸੀ ਸਟੂਡੈਂਟਸ ਦੀ, ਉਹ ਕਹਿ ਰਹੇ ਸੀ ਕਿ ਦਿੱਲੀ ਸਰਕਾਰ ਦੇ ਹੱਥਾਂ ਦੇ ਵਿੱਚ ਉਹ ਯੂਨੀਵਰਸਿਟੀ ਨੂੰ ਨਹੀਂ ਜਾਣ ਦੇਣਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਇਸੀ ਨੂੰ ਲੈ ਕੇ ਉਹਨਾਂ ਨੇ ਵਿਰੋਧ ਕੀਤਾ, ਉਹ ਕਾਮਯਾਬ ਵੀ ਹੋਏ ਆਪਣੇ ਵਿਰੋਧ ਦੇ ਵਿੱਚ, ਤੇ ਉਹਨਾਂ ਆਪਣੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਵੀ ਕੀਤਾ ਤੇ ਆਉਣ ਵਾਲੇ ਨੌਜਵਾਨ ਪੀੜ੍ਹੀ ਨੂੰ ਇਹ ਵੀ ਦੱਸਿਆ ਕਿ ਆਪਣੇ ਹੱਕਾਂ ਪ੍ਰਤੀ ਆਪਣੀ ਆਵਾਜ਼ ਨੂੰ ਬੁਲੰਦ ਕਰੋ, ਜੇ ਅਗਰ ਨਹੀਂ ਕਰੋਗੇ ਤਾਂ ਤੁਸੀਂ ਕਾਫੀ ਪਿੱਛੇ ਰਹਿ ਜਾਓਗੇ।
ਹੂੰ ਬਿਲਕੁਲ। ਹੁਣ ਇਹ ਗੱਲ ਕੀਤੀ ਸੀ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਜੋ ਕਿ ਕਾਫੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਸੈਨੇਟ ਚੋਣਾਂ ਕਦੋਂ ਹੁੰਦੀਆਂ ਨੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਜਿਹੜੀ ਹੈ ਉਹ ਬੀਤੇ ਦਿਨੀ ਜਿਹੜੀ ਤਰਨ ਤਾਰਨ ਇਲੈਕਸ਼ਨ ਹੋਈ ਹੈ, ਉਸ ਦਾ ਮਾਹੌਲ ਕਿਵੇਂ ਦਾ ਰਿਹਾ, ਉਹ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਕੀ ਲੱਗਦਾ ਹੈ ਇਲੈਕਸ਼ਨ ਜਿਹੜੇ 14 ਤਰੀਕ ਨੂੰ ਰਿਜ਼ਲਟ ਆਉਣਾ ਹੈ?
ਦੇਖੋ ਸੋਨੀਆ, ਤਰਨ ਤਾਰਨ ਇਲੈਕਸ਼ਨ ਜਿਮਨੀ ਚੋਣਾਂ ਨੇ, ਸਾਰੇ ਪੰਜਾਬ ਦੀ ਉਸ ਚੋਣਾਂ ਤੇ ਅੱਖ ਵੀ ਹੈ ਤੇ ਪੰਜਾਬ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕ ਉਸ ਨੂੰ ਦੇਖ ਰਹੇ ਨੇ ਕਿ ਇਸ ਦਾ ਨਤੀਜਾ ਕੀ ਨਿਕਲੇਗਾ।
ਜੀ। ਹੂੰ
ਸਭ ਤੋਂ ਵੱਡਾ ਇਹ ਬਾਰਡਰ ਏਰੀਆ ਤਰਨਤਾਰਨ ਏਰੀਆ, ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਉਤਾਰਿਆ, ਕਾਂਗਰਸ ਨੇ ਵੀ ਉਤਾਰਿਆ, ਉਧਰੋਂ ਵਾਰਿਸ ਪੰਜਾਬ ਦੇ ਵੀ ਉਤਾਰ ਚੁੱਕੇ ਨੇ।
ਜੀ। ਹੂੰ
ਮਤਲਬ ਇਹ ਜਿਹੜਾ ਮੁਕਾਬਲਾ ਕਾਫੀ ਮਹੱਤਵਪੂਰਨ ਹੈ, ਇੰਟਰਸਟਿਡ ਮੁਕਾਬਲਾ।
ਜੀ।
ਦੇਖੋ ਉਹਦੇ ਵਿੱਚ ਨਾ ਜੇ ਉੱਥੇ ਲੋਕਾਂ ਦੀ ਆਪਾਂ ਆਵਾਜ਼ ਦੀ ਗੱਲ ਕਰਾਂਗੇ, ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਨੂੰ ਤਕਲੀਫਾਂ ਕੀ ਨੇ?
ਹੂੰ ਹੂੰ
ਤਕਲੀਫਾਂ ਸਭ ਤੋਂ ਵੱਡਾ ਉੱਥੇ ਨਸ਼ਾ ਹੈ, ਜਿਹੜਾ ਹਰ ਘਰ ਦੇ ਵਿੱਚ ਪਹੁੰਚ ਕਰ ਚੁੱਕਿਆ ਤੇ ਕਈ ਨੌਜਵਾਨ ਪੀੜ੍ਹੀ ਖਤਮ ਵੀ ਹੋ ਚੁੱਕੀ ਹੈ।
ਹੂੰ ਹੂੰ ਹੂੰ
ਉਹਨਾਂ ਤੇ ਲੋਕ ਇਹੀ ਮੰਗ ਵੀ ਇਹੀ ਕਰਦੇ ਨੇ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ, ਨਸ਼ੇ ਨੂੰ ਖਤਮ ਕਰ ਦਿੱਤਾ ਜਾਵੇ। ਮਤਲਬ ਉਸ ਦੌਰਾਨ ਉੱਥੇ ਜਿਹੜੇ ਲੋਕ ਰਹਿੰਦੇ ਆ ਨਾ, ਪਰਿਵਾਰਕ ਹੈ,
ਹੂੰ
ਜਿਨ੍ਹਾਂ ਦੇ ਬੱਚੇ ਮੁੰਡੇ ਸੀ ਨੌਜਵਾਨ, ਉਹ ਨਸ਼ੇ 'ਚ ਮਰ ਚੁੱਕੇ ਨੇ, ਘਰ ਵਾਲੀਆਂ ਛੱਡ ਕੇ ਚਲੀਆਂ ਗਈਆਂ ਨੇ, ਮਤਲਬ ਉਹਨਾਂ ਦੀਆਂ ਮਾਵਾਂ ਉਹਨਾਂ ਬੱਚਿਆਂ ਨੂੰ ਪਾਲ ਰਹੀਆਂ ਨੇ।
ਹੂੰ
ਮਤਲਬ ਇਹ ਜਿਹਾ ਮਾਹੌਲ ਜਿਹੜਾ ਨਾ ਬੜਾ ਇੱਕ ਭਿਆਨਕ, ਦੁਖਦਾਇਕ, ਜਦ ਬੰਦਾ ਸੋਚਦਾ ਨਾ ਇਮੋਸ਼ਨਲ ਜੁੜ ਜਾਂਦਾ ਹੈ।
ਪਰਮਿੰਦਰ ਜੀ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਹੁਣ ਪੰਜਾਬ ਸਰਕਾਰ ਨਸ਼ਿਆਂ ਵਿਰੋਧੀ ਜਿਹੜੀ ਮੁਹਿੰਮ ਛੇੜੀ ਹੋਈ ਹੈ, ਕੀ ਗੱਲ ਉੱਥੇ ਉਹ ਮੁਹਿੰਮ ਦਾ ਅਸਰ ਨਹੀਂ ਦੇਖਣ ਨੂੰ ਮਿਲਿਆ?
ਬਿਲਕੁਲ। ਨਹੀਂ, ਉਹ ਜੇ ਆਪਾਂ ਇਸ ਤੁਹਾਡੇ ਸੋਹਣਿਆ ਤੁਹਾਡੇ ਕਹਿਣ ਦਾ ਮਤਲਬ ਪੰਜਾਬ ਸਰਕਾਰ ਤੁਸੀਂ ਗੱਲ ਕੀਤੀ, ਆਪ ਪਾਰਟੀ ਉਮੀਦਵਾਰ ਦੀ ਗੱਲ ਕੀਤੀ, ਤੁਸੀਂ ਸੋਚੋਗੇ ਜਿਹੜਾ ਆਪ ਪਾਰਟੀ ਦਾ ਉਮੀਦਵਾਰ ਹੈ ਨਾ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੀ,
ਹੂੰ ਹੂੰ ਹੂੰ
ਭਗਵੰਤ ਮਾਨ ਹੋਰੀ ਇਹ ਕਹਿੰਦੇ ਸੀ ਕਿ ਉਹ ਨਸ਼ੇ ਦਾ ਤਸਕਰ ਹੈ, ਉਹਨੂੰ ਕਹਿੰਦੇ ਤੇ ਮਜੀਠੇ ਦੇ ਬਹੁਤ ਕਰੀਬ ਹੈ ਉਹ। ਅੱਜ ਫਿਰ ਉਹਨਾਂ ਨੂੰ ਉਹ ਟਿਕਟ ਦੇ ਕੇ ਨਵਾਜਿਆ ਗਿਆ। ਪਤਾ ਨਹੀਂ ਉਹਨਾਂ ਨੇ ਕੁਝ ਦੇਖੇ ਹੋਣੇ ਜਾਂ ਕੁਝ ਬਦਲਾਅ ਦੇਖੇ ਹੋਣੇ ਉਸ ਕੈਂਡੀਡੇਟ ਦੇ ਵਿੱਚ, ਜਾਂ ਕੁਝ ਹੋਰ ਉਹਨਾਂ ਨੂੰ ਪਾਰਟੀ ਬਦਲਾਅ ਨਾਲ ਜਾਂ ਸਮਝ ਆ ਚੁੱਕੀ, ਕੁਝ ਨਾ ਕੋਈ ਫੈਸਲਾ ਉਹਨਾਂ ਨੇ ਲਿੱਤਾ ਨਾ ਹੱਕ ਦੇ ਵਿੱਚ।
ਜੀ
ਉਧਰੋਂ ਤੁਸੀਂ ਗੱਲ ਕਰੋ, ਉਹ ਆਪਣੇ ਇੱਕ ਪਹਿਲਾਂ ਦੋ ਵਾਰ ਜਿੱਤ ਚੁੱਕੇ ਨੇ ਉੱਥੋਂ, 2022 ਦੇ ਵਿੱਚ ਵੀ ਰਹੇ ਹਨ, ਮਤਲਬ ਸ਼੍ਰੋਮਣੀ ਅਕਾਲੀ ਦਲ ਸੀਟ ਤੋਂ ਲੜਦੇ ਰਹੇ ਹਨ।
ਜੀ,
ਹੁਣ ਸ਼੍ਰੋਮਣੀ ਅਕਾਲੀ ਦਲ ਨੇ ਤੁਸੀਂ ਉਮੀਦਵਾਰ ਦੀ ਗੱਲ ਕਰੋ, ਉਹਨਾਂ ਦੇ ਧਰਮੀ ਪਰਿਵਾਰ ਦੇ ਵਿੱਚ ਇੱਕ ਬੀਬੀ ਖੜੀ ਹੋਈ ਹੈ, ਜਦ ਕਿ ਉਹਦੀ ਵਿਰੋਧਤਾ ਇਹ ਹੋ ਰਹੀ ਕਿ ਉਹ ਕਹਿੰਦੇ ਧਰਮੀ ਪਰਿਵਾਰ ਦੇ ਵਿੱਚ ਹੈ ਹੀ ਨਹੀਂ ਉਹ।
ਬਿਲਕੁਲ ਬਿਲਕੁਲ। ਹੂੰ
ਮਤਲਬ ਜਦ ਇਲੈਕਸ਼ਨ ਚੋਣਾਂ ਹੁੰਦੀਆਂ ਨਾ, ਇੱਕ ਦੂਜੇ ਤੰਜ ਕੱਸੇ ਜਾਂਦੇ ਹੁੰਦੇ ਆ, ਮਤਲਬ ਕੱਸੇ ਜਾਂਦੇ ਕਿ ਉਹ ਇੱਕ ਵਿਰੋਧਤਾ, ਮਤਲਬ ਖਾਮੀਆਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ।
ਜੀ
ਦੇਖੋ, ਪਰ ਜਿਹੜੀ ਟੋਟਲ VOTING ਹੋਈ ਹੈ, 60% VOTING ਹੋਈ ਹੈ, ਤੇ ਮੈਨੂੰ ਲੱਗਦਾ 14 ਨੂੰ ਰਿਜ਼ਲਟ ਵੀ ਆਇਆ ਨਾ ਕਿ ਲੋਕਾਂ ਦਾ ਪੱਖ, ਲੋਕਾਂ ਦਾ ਰੁਝਾਨ ਕਿਸ ਵੱਲ ਹੋਏਗਾ।
ਜੀ, ਬਿਲਕੁਲ,
ਅਗਰ ਉਹ ਚਾਹੁੰਦੇ ਆ ਕਿ ਇਹ 'ਚੋਂ ਨਸ਼ਾ ਖਤਮ ਕਰ ਦਿੱਤਾ ਜਾਵੇ, ਜੇ ਕ੍ਰਾਈਮ ਨੂੰ ਖਤਮ ਕਰ ਦਿੱਤਾ ਜਾਵੇ, ਤਾਂ ਉਹਨਾਂ ਦੀ ਸੋਚ ਮੁਤਾਬਕ ਉਹ ਨਤੀਜਾ ਕੁਝ ਹੋਰ ਹੋਏਗਾ।
ਜੀ, ਹੂੰ।
ਅਗਰ ਉਹ ਇਸ ਨੂੰ ਸਹਿਮਤੀ ਨਾਲ ਪ੍ਰਗਟ ਕਰਦੇ ਜਾਂ ਜਿਵੇਂ ਸਿਸਟਮ ਚੱਲ ਰਿਹਾ, ਤਾਂ ਮੈਨੂੰ ਲੱਗਦਾ ਉਸ ਮੁਤਾਬਕ ਕੋਈ ਨਤੀਜਾ ਹੋਰ ਹੋਵੇਗਾ।
ਪਰਮਿੰਦਰ ਜੀ, ਹਮੇਸ਼ਾ ਹੁੰਦਾ ਕਿ ਇਲੈਕਸ਼ਨ ਦੇ ਸਮੇਂ ਪਾਰਟੀ ਇੱਕ ਦੂਜੇ ਤੇ ਤੰਜ ਜ਼ਰੂਰ ਕੱਸਦੀ ਹੈ ਤੇ ਕੋਈ ਨਾ ਕੋਈ ਇਲਜ਼ਾਮ ਜ਼ਰੂਰ ਲਗਾਉਂਦੀ ਰਹਿੰਦੀ ਹੈ।
ਬਿਲਕੁਲ।
ਹੁਣ ਜਿਹੜਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਆਮ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਮੀਦਵਾਰ ਸੀ, ਉਹਦੀ ਬੇਟੀ ਧੱਕੇਸ਼ਾਹੀ ਦੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਉਹਨਾਂ ਦੀ ਪਾਰਟੀ ਤੇ।
ਦੇਖੋ, ਹਾਂ ਬਿਲਕੁਲ। ਦੇਖੋ, ਕਹਿੰਦੇ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਆਪ ਪਾਰਟੀ ਦਾ ਉਮੀਦਵਾਰ ਹੈ, ਬੜਾ ਫਰਕ ਹੁੰਦਾ ਕਿ ਨਾ ਜਦ ਪਾਵਰ 'ਚ ਸੱਤਾ ਹੋਵੇ ਕਿ ਮੌਜੂਦਾ ਪਾਰਟੀ ਦਾ ਉਮੀਦਵਾਰ ਇਲੈਕਸ਼ਨ ਖੜਿਆ ਹੋਵੇ, ਤਾਂ ਮੋੜਾ 19-20 ਦਾ ਫਰਕ ਰਹਿੰਦਾ ਰਹਿੰਦਾ ਹੁੰਦਾ। ਦੇਖੋ ਉਸ ਟਾਈਮ ਨਹੀਂ, ਬਿਲਕੁਲ ਦੋਸ਼ ਲੱਗੇ ਤੁਹਾਡੀ ਗੱਲ, ਪਰ ਤੁਸੀਂ ਇਹ ਦੇਖੋ ਕਿ ਚੋਣ ਕਮਿਸ਼ਨ ਨੇ ਇਸ ਨੂੰ ਜਲਦ ਇਸ ਦੇ ਉੱਪਰ ਕਾਰਵਾਈ ਕਰਦੇ ਮੌਜੂਦਾ ਐਸਐਸਪੀ ਨੂੰ ਬਦਲਿਆ, ਗਰੇਵਾਲ।
ਪਰਮਿੰਦਰ, ਬੂਥ ਕੈਪਚਰਿੰਗ ਕਰਨ ਦੇ ਇਲਜ਼ਾਮ ਲਗਾਏ ਗਏ। ਬਿਲਕੁਲ ਜੀ।
ਉਸ ਤੋਂ ਬਾਅਦ ਇਹ ਮੈਨੂੰ ਲੱਗਦਾ ਰੌਲਾ ਰੂਪਾ ਪੈਣਾ ਬੰਦ ਵੀ ਹੋ ਗਿਆ।
ਹੂੰ
ਉਹ ਡਰ ਵੀ ਕਹਿ ਸਕਦੇ ਹੋ ਜਾਂ ਉਹਨਾਂ ਦੇ ਕੋਈ ਸਹਿਮਤੀ ਵੀ ਕਹਿ ਸਕਦੇ ਹੋ। ਮਤਲਬ ਇਹ ਕੋਈ ਜਿਹੜੇ ਉਹ ਵਿਚਲੀਆਂ ਗੱਲਾਂ ਨੇ ਜੋ ਆਪਾਂ ਉਜਾਗਰ ਨਹੀਂ ਕਰ ਸਕਦੇ।
ਜੀ
ਦੂਜੀ ਗੱਲ ਇਹ ਕਿ ਦੇਖੋ, ਮੈਂ ਮਾਹੌਲ ਦੀ ਗੱਲ, ਤਰਨਤਾਰਨ ਬੜਾ ਹੀ ਸੈਂਸਿਟਿਵ ਮਾਹੌਲ ਹੈ, ਬਾਰਡਰ ਏਰੀਆ ਹੈ, ਉੱਥੇ ਨਸ਼ੇ ਨੇ ਆਪਣਾ ਪੈਰ ਪਸਾਰੇ ਹੋਏ ਆ, ਉਸ ਤੋਂ ਬਾਅਦ ਗੈਂਗਸਟਰਾਂ ਨੇ ਆਪਣੇ ਪੈਰ ਪਸਾਰੇ ਹੋਏ ਆ।
ਹੂੰ ਜੀ।
ਕਹਿੰਦੇ ਸੀ ਜਦ ਚੋਣਾਂ ਹੋ ਰਹੀਆਂ ਤਾਂ ਵਿਰੋਧੀਆਂ ਵੱਲੋਂ ਜਾਂ ਹਰ ਪਾਰਟੀ ਵੱਲੋਂ ਆਪਣੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਉਹਦੇ 'ਚ ਇੱਕ ਇਹੋ ਜਿਹਾ ਵਾਕਾ ਵੀ ਆਇਆ।
ਹੂੰ
ਵਾਕਾ ਇਹਨੂੰ ਸੱਚ ਹੈ ਕਿ ਤੁਸੀਂ ਰਾਤ ਨੂੰ ਉੱਥੇ ਇਕੱਲੇ ਨਹੀਂ ਜਾ ਸਕਦੇ, ਉਹਦੇ ਪੁਲਿਸ ਦੀ ਵਰਦੀ ਦੇ ਵਿੱਚ ਹੀ ਕਈ ਗੈਂਗਸਟਰ ਇਹੋ ਜਿਹਾ ਵਾਕਾ ਕਰ ਜਾਂਦੇ ਨੇ ਕਿ ਤੁਸੀਂ ਮਤਲਬ ਸਮਝ ਨਹੀਂ ਸਕਦੇ ਕੀ ਹੋਇਆ।
ਹੂੰ
ਮਤਲਬ ਅਜਿਹਾ ਇੱਕ ਡਰ ਹੈ ਉੱਥੇ ਜਿਹੜੇ ਲੋਕਾਂ 'ਚ ਦੇਖਣ ਨੂੰ ਮਿਲਦਾ, ਲੋਕ ਚਾਹੁੰਦੇ ਵੀ ਹੈ ਇਸ ਡਰ ਨੂੰ ਖਤਮ ਕੀਤਾ ਜਾਵੇ, ਕੋਈ ਸਖਤ ਕਾਰਵਾਈ ਕੀਤੀ ਜਾਵੇ ਜੋ ਸਾਡਾ ਸੁਧਾਰ ਹੋ ਸਕੇ।
ਹੂੰ। ਸੋ ਇਸ ਇਲੈਕਸ਼ਨ ਦੇ ਵਿੱਚ ਕੁਝ ਚੰਗਾ ਵੀ ਦੇਖਣ ਨੂੰ ਮਿਲਿਆ। ਜੇ ਖਾਮੀਆਂ ਦੀ ਗੱਲ ਕੀਤੀ ਜਾਵੇ ਤਾਂ ਖਾਮੀਆਂ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਜਿਹੜੇ ਬਜ਼ੁਰਗ ਇਲੈਕਸ਼ਨ ਦੇ ਵਿੱਚ ਪਹੁੰਚੇ ਸੀ ਆਪਣੀ ਵੋਟ ਭੁਗਤਾਉਣ ਦੇ ਲਈ, ਉਹਨਾਂ ਲਈ ਕੋਈ ਵੀਲ ਚੇਅਰ ਤੱਕ ਦਾ ਪ੍ਰਬੰਧ ਨਹੀਂ ਦੇਖਣ ਨੂੰ ਮਿਲਿਆ, ਨਾ ਹੀ ਪਾਣੀ ਦਾ ਕੋਈ ਪ੍ਰਬੰਧ ਸੀ।
ਦੇਖੋ, ਜਿੱਥੇ ਜਿਮਨੀ ਚੋਣਾਂ ਇਲਾਕਾ ਬੜਾ ਰੌਲੇ ਰੱਪੇ ਵਾਲਾ ਹੋਵੇ, ਸੈਂਸਿਟਿਵ ਹੋਵੇ, ਮਤਲਬ ਕੋਈ ਨਾ ਕੋਈ ਵਿਵਾਦ ਖੜਾ ਹੀ ਹੋਵੇ, ਮਤਲਬ ਉੱਥੇ ਇਹ ਜੇ ਹੋ ਜਾਂਦੇ ਆ ਕਿ ਪਾਣੀ ਨਾ ਮਿਲੇ, ਕੋਈ ਚੰਗੀ ਸੁਧਾਰ ਨਾ ਹੋਵੇ, ਮਤਲਬ ਉੱਥੇ ਜਿਹੜੀ ਪ੍ਰਸ਼ਾਸਨ ਨੂੰ ਹੁੰਦਾ ਕਿ ਅਸੀਂ ਕਿਸੇ ਤਰ੍ਹਾਂ ਚੋਣਾਂ ਹੋ ਜਾਣ, ਲੋਕ ਆਪਣੇ ਘਰਾਂ ਚੋਂ ਨਿਕਲਣ, VOTING ਕਰਨ ਤੇ ਇਹ ਸ਼ਾਂਤੀਪੂਰਵਕ ਇੱਕ ਚੋਣਾਂ ਨੂੰ ਨਿਪਟਾਰਾ ਜਾ ਸਕੇ। ਮਤਲਬ ਕੋਈ ਇੱਕ ਇਹੋ ਜਿਹੀ ਲੋਕਾਂ ਦੀ ਸੋਚ ਹੁੰਦੀ ਹੈ। ਬਾਕੀ ਵਾਰਿਸ ਪੰਜਾਬ ਹੋਰ ਪਾਰਟੀ ਨੇ ਵੀ, ਅੰਮ੍ਰਿਤਪਾਲ ਹੋਰਾਂ ਨੇ ਵੀ ਆਪਣਾ ਇੱਕ ਉਮੀਦਵਾਰ ਤੁਹਾਨੂੰ ਪਤਾ ਹੈ ਉਤਾਰਿਆ, ਸਨੀ ਜੀ ਦਾ ਬ੍ਰਦਰ ਉਤਾਰਿਆ ਉਹਨਾਂ ਨੇ। ਮਤਲਬ ਉਹਨਾਂ ਨੇ ਇੱਕ ਆਪਣੇ ਏਜੰਡੇ ਅਲੱਗ ਚੱਕੇ, ਏਜੰਡੇ ਉਹਨਾਂ ਨੇ ਆਪਣੇ ਚੱਕੇ ਏਜੰਡੇ ਕਿ ਨਸ਼ਾ ਖਤਮ ਕਰਾਂਗੇ, ਇਹ ਖਤਮ ਕਰਾਂਗੇ, ਉਹ ਹਰ ਪਾਰਟੀ ਕਰਦੀ ਹੈ। ਆਪ ਦੇ ਵੀ ਇੱਕ ਰੂਪ ਰੇਖਾ ਤਿਆਰ ਕੀਤੀ ਹੋਈ ਹੈ, ਕਹਿੰਦੇ ਜੇ ਸਾਡਾ ਉਮੀਦਵਾਰ ਜਿੱਤਦਾ ਤਾਂ ਅਸੀਂ ਇਹ ਹੋਵਾਂਗੇ, ਉਹ ਨਹੀਂ। ਮਤਲਬ ਕੋਈ ਮੇਨ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਸਕਦਾ, ਆਪ ਪਾਰਟੀ, ਵਾਰਿਸ ਪੰਜਾਬ ਦੇ ਵੀ ਕਹਿ ਸਕਦੇ। ਦੇਖੋ, ਇਹ ਹੈ ਕਿ ਲੋਕਾਂ ਦਾ ਨਤੀਜਾ ਹੈ, ਲੋਕਾਂ ਦਾ ਸਰਵੇਖਣ, ਮਤਲਬ ਲੋਕਾਂ ਦੀ ਉਮੀਦ ਹੈ ਕਿ ਉਹ ਚਾਹੁੰਦੇ ਕੀ ਹੈ, ਉਹ ਉਮੀਦ ਦੇ ਹੀ ਇਹ ਨਤੀਜੇ ਨਿਕਲਣਗੇ ਜੋ ਜਗ ਜ਼ਾਹਰ ਹੋਣਗੇ। ਮੈਨੂੰ ਲੱਗਦਾ ਇੱਕ ਦੋ ਦਿਨਾਂ 'ਚ ਆ ਜਾਣਗੇ, ਪਤਾ ਲੱਗ ਜਾਊਗਾ।
14 ਤਰੀਕ ਨੂੰ ਰਿਜ਼ਲਟ ਹੈ। EVM ਦੇ ਵਿੱਚ ਫਿਲਹਾਲ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਬੰਦ ਹੋਇਆ ਪਿਆ ਤੇ 14 ਤਰੀਕ ਨੂੰ ਦੇਖਦੇ ਹਾਂ ਰਿਜ਼ਲਟ ਦੇ ਵਿੱਚ ਕਿਹੜੀ ਪਾਰਟੀ ਹੈ ਜਿਹੜੀ ਉਹ ਜਿੱਤ ਹਾਸਲ ਕਰਦੀ ਹੈ।
ਸੱਤਾ ਹਾਸਲ ਕਰ।
ਇੱਕ ਨਵਾਂ ਪ੍ਰੋਗਰਾਮ ਲੈ ਕੇ ਜਲਦੀ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ। ਧੰਨਵਾਦ।